ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕਉ ਦੁਖ ਦੇ। ਐਸਾ ਤੇਰਾ ਦਾਸ ਹੈ, ਜਿਉ ਧਰਨੀ ਮਹਿ ਖੇਹ। ਕਬੀਰ ਸਾਹਿਬ ਪਹਿਲਾਂ ਸਮਝ ਦੇਣਾ ਕਰਦੇ ਸੀ ਕਿ ਰੋੜਾ, ਕਹਿੰਦੇ ਐਸੇ ਰਸਤੇ ਦਾ ਹੋ ਜਾ। ਕਹਿੰਦੇ ਆਪਣੇ ਆਪ 'ਚ ਐਸੀ ਨਿਮਰਤਾ ਲੈ ਆ, ਆਪਣੇ ਆਪ 'ਚੋਂ ਹੰਕਾਰ ਦੂਰ ਕਰ ਦੇ। ਤੇ ਜਿਵੇਂ ਜਿਵੇਂ ਉਹ ਮਨ ਦੀ ਅਵਸਥਾ, ਗਿਆਨ ਦੀ ਉਪਲਬਧੀ ਹੁੰਦੀ, ਉਵੇਂ ਉਵੇਂ ਕਹਿਣਾ ਕਰਦੇ ਕਿ ਜੇ ਰੋੜਾ ਤੂੰ ਰਸਤੇ ਦਾ ਵੀ ਹੋ ਗਿਆ, ਫਿਰ ਵੀ ਕਹਿੰਦੇ ਐਸੇ ਪੰਥੀ ਕਉ ਦੁੱਖ ਦੇ, ਕਹਿੰਦੇ ਐਸੇ ਰਸਤੇ ਵਾਲੇ ਨੂੰ, ਚੱਲਣ ਵਾਲੇ ਨੂੰ ਐਸਾ ਠੇਡਾ ਲੱਗੇਗਾ, ਐਸਾ ਚੁਭੇਗਾ। ਕਹਿੰਦੇ ਆਪਣੇ ਆਪ ਨੂੰ ਬਰੀਕ ਕਰਨਾ ਕਰ ਲਾ, ਐਸਾ ਖੇਹ ਬਣਾਉਣਾ ਕਰ ਲਾ। ਕਹਿੰਦੇ ਰਸਤੇ 'ਚ ਚੱਲਦਿਆਂ ਕਿਸੇ ਦਾ ਨੁਕਸਾਨ ਹੋਵੇਗਾ। ਐਸਾ ਤੇਰਾ ਦਾਸ ਹੈ, ਕਹਿੰਦੇ ਇਵੇਂ ਦਾ ਜੇ ਤੇਰਾ ਦਾਸ ਹੋ ਜਾਵੇ, ਜਿਉਂ ਧਰਨੀ ਮਹਿ ਖੇਹ, ਕਹਿੰਦੇ ਇਵੇਂ ਰੋੜੇ ਤੋਂ ਖੇਹ ਬਣ ਜਾਵੇ। ਜਿਵੇਂ ਜਿਵੇਂ ਮਨ ਦੀ ਉਪਲਬਧੀ ਹੋ ਰਹੀ, ਉਵੇਂ ਉਵੇਂ ਸਮਝ ਦੇ ਰਹੇ ਆ ਕਿ ਜਿਵੇਂ ਜਿਵੇਂ ਉਹ ਮਨ ਵਿੱਚ ਫੁਰਨਾ ਆ ਰਿਹਾ, ਉਵੇਂ ਉਵੇਂ ਕਹਿਣਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।